ਅੱਜ ਹੈ ਕਹਾਣੀ ਬੀਰਬਲ ਤੇ ਅਕਬਰ ਬਾਦਸ਼ਾਹ ਦੀ। ਅਕਬਰ ਬਾਦਸ਼ਾਹ ਨੂੰ ਝੂਠ ਤੋਂ ਬਹੁਤ ਨਫ਼ਰਤ ਹੁੰਦੀ ਹੈ। ਉਹ ਆਪਣੇ ਪੰਜੇ ਛੇਆਂ ਮੰਤਰੀਆਂ ਨੂੰ ਕੋਲ ਬਿਠਾ ਕੇ ਕਹਿੰਦਾ, ਮੈਨੂੰ ਐਂ ਦੱਸੋ, ਕੋਈ ਝੂਠ ਤਾਂ ਨਹੀਂ ਬੋਲਦਾ? ਤਾਂ ਉਹ ਪੰਜੇ ਮੰਤਰੀ ਕਹਿੰਦੇ, ਨਹੀਂ ਨਹੀਂ ਜੀ, ਝੂਠ ਤਾਂ ਬਹੁਤ ਮਾੜੀ ਚੀਜ਼ ਹੈ, ਝੂਠ ਬੋਲਣਾ ਪਾਪ ਹੈ। ਤਾਂ ਬੀਰਬਲ ਹੁੰਦਾ ਜਿਹੜਾ, ਉਹ ਬੈਠਾ ਸੁਣੀ ਜਾਂਦਾ ਹੁੰਦਾ। ਬੀਰਬਲ ਜਮਾਂ ਨਹੀਂ ਬੋਲਦਾ। ਅਕਬਰ ਬਾਦਸ਼ਾਹ ਬੀਰਬਲ ਨੂੰ ਕਹਿੰਦਾ, ਤੂੰ ਕਾਹਤੋਂ ਨਹੀਂ ਬੋਲਿਆ ਬੀਰਬਲ, ਕੀ ਗੱਲ, ਤੂੰ ਕਿਤੇ ਝੂਠ ਬੋਲਿਆ? ਤਾਂ ਬੀਰਬਲ ਕਹਿੰਦਾ, ਹਾਂ ਜੀ, ਕਿਤੇ ਨਾ ਕਿਤੇ ਬਚਪਨ ਦੇ ਵਿੱਚ ਝੂਠ ਬੋਲਿਆ ਜਾਂਦਾ ਹੈ ਜਾਂ ਕਿਸੇ ਦਾ ਭਲਾ ਕਰਨ ਵਾਸਤੇ ਝੂਠ ਬੋਲਿਆ ਜਾਂਦਾ। ਅਕਬਰ ਬਾਦਸ਼ਾਹ ਉਹਤੇ ਹਰਖ ਜਾਂਦਾ, ਕਹਿੰਦਾ, ਤੂੰ ਮੇਰਾ ਮੰਤਰੀ ਹੋ ਕੇ ਝੂਠ ਬੋਲਦਾ, ਇਸ ਕਰਕੇ ਮੈਨੂੰ ਝੂਠ ਤੋਂ ਬਹੁਤ ਨਫ਼ਰਤ ਹੈ ਅਤੇ ਮੈਂ ਤੈਨੂੰ ਆਪਦੇ ਰਾਜ 'ਚੋਂ ਬਾਹਰ ਕੱਢਦਾ। ਤਾਂ ਉਹ ਬੀਰਬਲ ਨੂੰ ਆਪਦੇ ਰਾਜ 'ਚੋਂ ਬਾਹਰ ਕੱਢ ਦਿੰਦਾ। ਬੀਰਬਲ ਘਰੇ ਬੈਠਾ ਸੋਚਦਾ ਹੁੰਦਾ ਵੀ ਆਪਾਂ ਹੁਣ ਕਿਵੇਂ ਕਰੀਏ। ਤਾਂ ਉਹ ਇੱਕ ਬੰਦੇ ਨੂੰ ਬੁਲਾਉਂਦਾ ਅਤੇ ਇੱਕ ਕਣਕ ਦੀ ਬੱਲੀ ਮੰਗਵਾ ਲੈਂਦਾ। ਕਣਕ ਦੀ ਬੱਲੀ ਮੰਗਵਾ ਕੇ ਉਹ ਉਸ ਆਦਮੀ ਨੂੰ ਕਹਿੰਦਾ, ਤੂੰ ਕਿਤੇ ਬਹੁਤ ਵਧੀਆ ਸੁਨਿਆਰ ਲਵੇ ਜਾ ਵੀ ਇਹਦੇ ਨਾਲ ਦੀ ਸੋਨੇ ਦੀ ਬਣਾ ਕੇ ਲਿਆ। ਤਾਂ ਉਹ ਬੰਦਾ ਇੱਕ ਸ਼ਹਿਰ ਦੇ ਵਿੱਚੋਂ ਬਹੁਤ ਵਧੀਆ ਸੁਨਿਆਰ ਭਾਲਦਾ ਅਤੇ ਉਹ ਸੋਨੇ ਦੀ ਬੱਲੀ ਬਣਾ ਕੇ ਲਿਆਉਂਦਾ ਅਤੇ ਬੀਰਬਲ ਨੂੰ ਆ ਕੇ ਫੜਾ ਦਿੰਦਾ। ਬੀਰਬਲ ਉਹ ਸੋਨੇ ਦੀ ਬੱਲੀ ਦੇਖ ਕੇ ਬਹੁਤ ਖੁਸ਼ ਹੁੰਦਾ ਅਤੇ ਅਕਬਰ ਬਾਦਸ਼ਾਹ ਲਵੇ ਫੇਰ ਵਗ ਜਾਂਦਾ। ਜਦੋਂ ਅਕਬਰ ਬਾਦਸ਼ਾਹ ਦੇ ਮਹਿਲਾਂ ਦੇ ਵਿੱਚ ਜਾਂਦਾ ਤਾਂ ਅਕਬਰ ਬਾਦਸ਼ਾਹ ਬੀਰਬਲ ਨੂੰ ਦੇਖਦਾ ਅਤੇ ਉਹ ਫੇਰ ਗੁੱਸੇ ਹੋ ਜਾਂਦਾ, ਕਹਿੰਦਾ, ਤੈਨੂੰ ਤਾਂ ਮੈਂ ਮਹਿਲ ਦੇ ਵਿੱਚੋਂ ਬਾਹਰ ਕੱਢਿਆ ਸੀ ਕਿਉਂਕਿ ਤੂੰ ਝੂਠ ਬੋਲਦਾ, ਮੈਨੂੰ ਝੂਠ ਦੇ ਵਿੱਚ ਬਹੁਤ ਨਫ਼ਰਤ ਹੈ। ਤਾਂ ਬੀਰਬਲ ਕਹਿੰਦਾ, ਨਹੀਂ ਬਾਦਸ਼ਾਹ ਜੀ, ਮੈਂ ਅੱਜ ਆਪਣੇ ਰਾਜ ਦਾ ਭਲਾ ਕਰਨ ਆਇਆ, ਕਿਉਂਕਿ ਮੈਨੂੰ ਇੰਨਾ ਚਿਰ ਹੋ ਗਿਆ ਤੁਹਾਡੇ ਲਈ ਮੰਤਰੀ ਪਣਾ ਕਰਦੇ ਨੂੰ, ਇਸ ਕਰਕੇ ਮੈਂ ਤੁਹਾਡਾ ਅੱਜ ਫਾਇਦਾ ਕਰਨ ਆਇਆ। ਮੈਨੂੰ ਕਿਸੇ ਫਕੀਰ ਨੇ ਆਹ ਬੱਲੀ ਦਿੱਤੀ ਹੈ। ਬੱਲੀ ਜਿਹੜੇ ਵੀ ਖੇਤ ਦੇ ਵਿੱਚ ਤੁਸੀਂ ਬੀਜੋਗੇ ਤਾਂ ਉੱਥੇ ਸਿਉਣਾ ਉੱਗੂਗਾ ਅਤੇ ਤੁਸੀਂ ਬਹੁਤ ਅਮੀਰ ਹੋ ਜਾਓਗੇ। ਤਾਂ ਬਾਦਸ਼ਾਹ ਜਦੋਂ ਉਹ ਬੱਲੀ ਨੂੰ ਦੇਖਦਾ ਤਾਂ ਬਹੁਤ ਖੁਸ਼ ਹੋ ਜਾਂਦਾ। ਤਾਂ ਉਹਦੇ ਜਿਹੜੇ ਦੂਸਰੇ ਪੰਜੇ ਮੰਤਰੀ ਹੁੰਦੇ ਨੇ, ਉਹ ਵੀ ਦੇਖ ਕੇ ਹੈਰਾਨ ਰਹਿ ਜਾਂਦੇ ਨੇ। ਅਕਬਰ ਬਾਦਸ਼ਾਹ ਕਹਿੰਦਾ, ਠੀਕ ਹੈ, ਚੱਲ ਆਪਾਂ ਕਿਸੇ ਇਸ ਨੂੰ ਬਹੁਤ ਉਪਜਾਊ ਥਾਂ 'ਤੇ ਬੀਜਾਂਗੇ ਤਾਂ ਕਿ ਆਪਾਂ ਬਹੁਤ ਅਮੀਰ ਹੋ ਸਕੀਏ ਅਤੇ ਆਪਣੇ ਲਵੇ ਬਹੁਤ ਸੋਨਾ ਹੋ ਜੇ। ਤਾਂ ਬਾਦਸ਼ਾਹ ਅਤੇ ਉਹ ਪੰਜੇ ਮੰਤਰੀ ਇੱਕ ਬਹੁਤ ਉਪਜਾਊ ਜ਼ਮੀਨ ਭਾਲ ਲੈਂਦੇ ਨੇ ਅਤੇ ਉੱਥੇ ਜਦੋਂ ਉਪਜਾਊ ਜ਼ਮੀਨ ਭਾਲ ਲੈਂਦੇ ਨੇ, ਉੱਥੇ ਉਹਨੂੰ ਬੀਰਬਲ ਨੂੰ ਕਹਿੰਦੇ, ਲੈ ਵੀ ਹੁਣ ਇੱਥੇ ਬੀਜ ਦੇ। ਤਾਂ ਬੀਰਬਲ ਕਹਿੰਦਾ ਕਹਿੰਦਾ ਜੀ ਮੈਨੂੰ ਫਕੀਰ ਨੇ ਐਂ ਆਖਿਆ ਸੀ ਵੀ ਜਿਹੜਾ ਕਿਤੇ ਝੂਠ ਨਹੀਂ ਬੋਲਿਆ ਉਹੀ ਇਸ ਜ਼ਮੀਨ ਦੇ ਵਿੱਚ ਇਹ ਬੱਲੀ ਬੀਜੇ ਤਾਂ ਹੀ ਇਹ ਉੱਗੂਗੀ, ਨਹੀਂ ਨਹੀਂ ਉੱਗਦੀ। ਤਾਂ ਉਹ ਆਪਦੇ ਪੰਜੇ ਮੰਤਰੀਆਂ ਨੂੰ ਕਹਿੰਦਾ, ਤੁਸੀਂ ਜਾਓ ਬੱਲੀ ਬੀਜੋ। ਤਾਂ ਉਹ ਪੰਜੇ ਮੰਤਰੀ ਹੁੰਦੇ ਨੇ ਜਿਹੜੇ ਡਰ ਜਾਂਦੇ ਨੇ ਵੀ ਅਸੀਂ ਤਾਂ ਕਦੇ ਝੂਠ ਬੋਲੇ ਹੀ ਹੈ, ਵੀ ਅਸੀਂ ਨਹੀਂ ਬੀਜ ਸਕਦੇ, ਤਾਂ ਸਾਡੇ ਹੱਥੋਂ ਨਹੀਂ ਹੋਣੀ ਇਹ। ਉਹ ਪੰਜੇ ਮੰਤਰੀ ਮੰਨ ਜਾਂਦੇ ਨੇ ਵੀ ਸਾਥੋਂ ਵੀ ਕਦੇ ਝੂਠ ਬੋਲਿਆ ਗਿਆ ਜੀ। ਤਾਂ ਬੀਰਬਲ ਫਿਰ ਕਹਿੰਦਾ ਬਾਦਸ਼ਾਹ ਨੂੰ, ਬਾਦਸ਼ਾਹ ਸਾਹਿਬ ਤੁਹਾਨੂੰ ਤਾਂ ਝੂਠ ਦੇ ਵਿੱਚ ਬਹੁਤ ਨਫ਼ਰਤ ਹੈ, ਤੁਸੀਂ ਬੀਜ ਦਿਓ ਇਹ ਬੱਲੀ। ਤਾਂ ਬਾਦਸ਼ਾਹ ਵੀ ਡਰ ਜਾਂਦਾ। ਬਾਦਸ਼ਾਹ ਕਹਿੰਦਾ, ਸ਼ਾਇਦ ਮੈਂ ਵੀ ਕਿਤੇ ਬਚਪਨ ਦੇ ਵਿੱਚ ਕਦੇ ਨਾ ਕਦੇ ਝੂਠ ਬੋਲਿਆ ਹੋਊ, ਮੇਰੇ ਹੱਥੋਂ ਵੀ ਇਹ ਸ਼ਾਇਦ ਹੋਣੀ ਨਹੀਂ ਹੈਗੀ, ਇਸ ਕਰਕੇ ਮੈਂ ਨਹੀਂ ਬੀਜ ਸਕਦਾ। ਬੀਰਬਲ ਨੂੰ ਕਹਿੰਦੇ ਤੂੰ ਹੀ ਬੀਜ। ਤਾਂ ਬੀਰਬਲ ਕਹਿੰਦਾ, ਇਹ ਤਾਂ ਕੋਈ ਮੈਨੂੰ ਫਕੀਰ ਨੇ ਨਹੀਂ ਦਿੱਤੀ, ਕਿਸੇ ਨੇ ਮੈਨੂੰ ਇਹ ਬੱਲੀ ਦਿੱਤੀ ਨਹੀਂ, ਇਹ ਤਾਂ ਮੈਂ ਖੁਦ ਆਪ ਕਿਸੇ ਸੁਨਿਆਰ ਤੋਂ ਤਿਆਰ ਕਰਵਾਈ ਹੈ, ਇਸ ਕਰਕੇ ਮੈਂ ਤਾਂ ਇੱਕ ਹੀ ਤੁਹਾਨੂੰ ਬਹਾਨਾ ਬਣਾਉਂਦਾ ਸੀ ਵੀ ਸ਼ਾਇਦ ਤੁਹਾਨੂੰ ਪਤਾ ਲੱਗ ਜੇ। ਇਨਸਾਨ ਤੋਂ ਕਦੇ ਨਾ ਕਦੇ ਤਾਂ ਝੂਠ ਜ਼ਰੂਰ ਬੋਲਿਆ ਜਾਂਦਾ ਵੀ ਇਹ ਇੱਕ ਤੁਹਾਨੂੰ ਮੈਂ ਬਹਾਨਾ ਬਣਾਉਂਦਾ ਸੀ। ਤਾਂ ਬਾਦਸ਼ਾਹ ਉਹ ਤੋਂ ਬਹੁਤ ਖੁਸ਼ ਹੋ ਜਾਂਦਾ ਅਤੇ ਬਾਦਸ਼ਾਹ ਕਹਿੰਦਾ, ਤੂੰ ਮੇਰਾ ਬਹੁਤ ਇੱਕ ਇਮਾਨਦਾਰ ਮੰਤਰੀ ਹੈ, ਇਸ ਕਰਕੇ ਤੈਨੂੰ ਮੈਂ ਦੁਬਾਰੇ ਬਹਾਲ ਕਰਦਾ। ਤਾਂ ਦੋਸਤੋ ਵੀ ਝੂਠ ਬੋਲਣਾ ਇੱਕ ਬਹੁਤ ਪਾਪ ਹੁੰਦਾ। ਝੂਠ ਉਦੋਂ ਬੋਲੋ ਜਿਵੇਂ ਜਮੀ ਨਾ ਸਰਦਾ ਹੋਵੇ। ਜਿਵੇਂ ਕਹਿੰਦੇ ਹੁੰਦੇ ਨੇ, ਜੇ ਇੱਕ ਝੂਠ ਬੋਲਾਂਗੇ ਤਾਂ ਸੌ ਝੂਠ ਬੋਲਣਾ ਪੈਂਦਾ। ਵੀ ਜਿਹੜਾ ਸੱਚ ਹੁੰਦਾ ਉਹ ਸੱਚ ਹੀ ਹੁੰਦਾ। ਇਹ ਸੀ ਕਹਾਣੀ ਮਿੱਤਰੋ ਝੂਠ। ਧੰਨਵਾਦ।